ਮਾਰਿਆ ਨਾ ਮਾਰਿਆ ਨਹੀਂ ਰਵਾਰਦਾਈ ਕੈਂਡੀਡੇਟ ਰਵਾਰਦਾਈ ਨਾ ਹੋ ਗਈ ਆਖਰੀ ਰਵਾਰਦਾਈ ਫਿਰ ਤੇ ਕੈਂਡੀਡੇਟ ਰਵਾਰਦਾਈ ਜੀ ਇਹਨਾਂ ਨੇ ਸਾਡੇ ਬੰਦੇ ਦੀ ਪੱਗ ਡਾ ਲਈ ਹੈ ਲੱਤਾਂ ਮਾਰੀਆਂ ਤੁਸੀਂ ਵੀ ਜਿਹੜੇ ਐਕਸੀਡੈਂਟ ਕਹਿੰਦੇ ਹੋ ਹਾਂਜੀ ਪੱਗ ਨਹੀਂ 25 ਤੋਂ ਬੰਦੇ ਇਹਨਾਂ ਦੇ ਨਾਲ ਆਏ ਨੇ ਹਾਂਜੀ ਹਾਂਜੀ ਜਿਹੜੀ ਗੱਲ ਹੈ ਨਾ ਉਹਦੀ ਕੰਪਲੇਂਟ ਲਿਖ ਕੇ ਦਿਓ ਤੁਸੀਂ ਵੀ ਕੰਪਲੇਂਟ ਦਿਓ ਕਰ ਗਈ ਹੋ ਮੋਰਟਰੀ ਕਰ ਵੀ ਕਰੋ ਮੋਰਟਰੀ ਹੈ ਨਾ ਮੇਰੀ ਗੱਲ ਸੁਣੋ ਕਿ ਜੇ ਤੁਸੀਂ ਕਿਸੇ ਨੂੰ ਇਹ ਗੱਲ ਕਹੋਗੇ ਨਾ ਕਿ ਵੋਟ ਨਹੀਂ ਪਾਣੀ ਤੁਹਾਡੇ ਖਿਲਾਫ ਕਾਰਵਾਈ ਹੋ ਹਾਂ ਸੋ ਫਿਰ ਉਹਨਾਂ ਨੂੰ ਵੋਟ ਪਾਉਣ ਦੋ ਤੁਸੀਂ ਇਹੀ ਕਹਿ ਰਹੇ ਹੋ ਵੋਟ ਪਾਉਣ ਨਹੀਂ ਸੋ ਵੋਟ ਪਾਣ ਦੋ ਨਹੀਂ ਅਸੀਂ ਰੋਕੋ ਤੁਸੀਂ ਕਿਸੇ ਨੂੰ ਵੋਟ ਪਾਣ ਤੋਂ ਰੋਕ ਨਹੀਂ ਸਕਦੇ ਆਈਡੀ ਨਹੀਂ ਜਿਹੜੀ ਇਹ ਗੱਲ ਹੈ ਨਾ ਕਹਿੰਦੀ ਵੋਟ ਪਾਣ ਦੀ ਕੋਈ ਲੋੜ ਨਹੀਂ ਜਾਓ ਨਹੀਂ ਸਰ ਕੋਈ ਨਹੀਂ ਕਹਿ ਸਕਦਾ ਸਰ ਕੋਈ ਨਹੀਂ ਕਹਿੰਦਾ ਉਹਨਾਂ ਨੂੰ ਵੋਟ ਪਾਣ ਦੋ ਇਹ ਤੁਹਾਨੂੰ ਲੱਗਦਾ

अड़े त पहिरियों सारे बसि ਸੇ ਬੰਦਾ ਆ ਤੂੰ ਸਾਨੂੰ ਕਢੀ ਦੇ ਨਾ ਕੋਈ ਨਾ ਰੋ ਰਿਹਾ ਹੋ ਰੋ ਬਾਹਰ ਨਹੀਂ ਉਹ ਹੀ ਤੇਨ ਚ ਲਾ ਕੇ ਬੰਗਲਾ ਸਾਹਿਬ ਨੇ ਮੈਨੂੰ ਤੁਸੀਂ ਲੈ ਕੇ ਜਾਓ ਇਹਦੇ ਨੇ ਅੰਦਰ ਬੰਦੇ ਬਾਹਰ ਯੋ ਕਿੁੱਤੇ ਹੱਥ ਗਿਆ ਚਲੋ ਖਾਦੀ ਕਰ ਜੀ ਆਪਾਂ ਰਾਜਾ ਆਪਾ ਜਾਣ ਖਾਤੇ ਗੁੱਤੇ ਇਹਨਾਂ ਬੰਦਿਆਂ ਨੂੰ ਹਟ ਜਾ ਹਟ ਜਾ ਯਾਰ ਮੈਂ ਕਿਤੇ ਨਹੀਂ ਜਾ ਰਿਹਾ ਕਿਉਂ ਵੋਟ ਬਣਾਏ ਤੇ ਬਾਈ ਓਏ ਉਹੀ ਕੀ ਪਰਵਾਹੀ ਆ ਜਾਲੀ ਵੋਟ ਪਾਉਣ ਆਇਆ ਨੂੰ ਓਏ ਨਹੀਂ ਦਿਖਾ ਫਿਰ ਆਈਡੀ ਦਿਖਾ ਆਈਡੀ ਦਿਖਾ ਤੂੰ ਆਈਡੀ ਦਿਖਾ ਓਏ ਯਾਰ ਕਿੱਥੇ ਲੋੜ ਹੈ ਬੈਠੇ ਫਿੱਟ ਕਰ ਏ ਜਾਲੀਵੋਟ ਪਾਉਣ ਆਇਆ ਬਾਈ ਜੀ ਇਹ ਕਿੰਨੇ ਨੰਬਰ ਵਾਰਡ ਚ ਬਾਈ ਥੋੜੀ ਬੋਲ ਕਿੰਨੇ ਨੰਬਰ ਵਾਰਡ ਚ ਫੋਟੋ ਦੇ ਕਿਹੜਾ ਕਿਹੜਾ ਵਾਰਡ ਹੈ ਤੇਰਾ ਆਈਡੀ ਨੰਬਰ ਚ ਆਇਆ ਸੀ ਮੈਂ ਹੈ ਤਿੰਨੇ ਨੰਬਰ ਚ ਕਿੰਨੇ ਨੰਬਰ ਚ ਤਿੰਨੇ ਨੰਬਰ ਚ ਤੂੰ ਆਈਡੀ ਦਿਖਾ ਇਹ ਜਾਲੀਵੋਟ ਪਾਉਣ ਆਇਆ ਹੈ ਬਾਈ ਜੀ ਜਾਲੀਵੋਟ ਪਾਉਣ ਆਇਆ ਹੈ ਉਹ ਹੀ ਆਈਡੀ ਦਾ ਧੱਕਾ ਕਰ ਰਹੇ ਨੇ ਆਵਾਜ਼ ਵੀ ਪਾਟੀ ਵਾਲੀ ਨਾਮ ਕੀ ਹੈ ਬਾਈ ਠੀਕ ਹੈ ਨਹੀਂ ਅਗਰ ਤੂੰ ਧੱਕਾ ਹੋ ਰਿਹਾ ਹੈ ਸ਼ਵਕ ਸਰ ਬਾਈ ਜੀ ਕਿਹੜਾ ਕਿੱਥੋਂ ਆਏ ਹੋ ਤੁਸੀਂ ਦੱਸ ਬਾਈ ਕੈਮਰੇ ਨੂੰ ਬੋਲ ਕੈਮਰਾ ਅੱਛਾ ਪਰਚੀ ਦਿਖਾ ਗੱਡੀ ਲੈ ਦਿਖਾ ਗੱਡੀ ਪਰਚੀ ਆ ਕੀ ਆ ਤੇਰੇ ਕੋਲ ਆਈਡੀ ਕਾਰਡ ਕੀ ਆ ਤੇਰੇ ਕੋਲ ਕਿੱਥੇ ਦਾ ਗੋਡੀ ਮੋੜ ਪਾ ਰਹੇ ਆ ਗੱਡੀ 'ਚ ਬਈ ਫਿਰ ਤੂੰ ਹੀ ਗੱਡੀ ਲੈ ਕੇ ਦਿਖਾ ਮੈਂ ਐਸੀ ਦਿਖਾ ਅੰਦਰ ਕਿਵੇਂ ਆ ਗਿਆ ਤੇਰੀ ਕਰਦੇ ਆ ਰਹੇ ਨੇ ਬੈਠ ਤੂੰ ਤੁਸੀਂ ਕਹਿ ਰਹੇ ਨਾ ਫਿਰਦੇ ਕਾਲ ਕੋਟਾਂ ਹੈ ਥੋੜੀ ਆ ਯਾਰ ਖਰਚਾ ਦਿਵਾਓ ਤੇ ਪਹਿਲਾਂ ਫਿਰ ਦੇਖਾਂ ਲਈ ਕੀ ਚੱਕਰ ਪਿਆ ਸਰ ਤੱਕੇ ਨਾਲ ਆ ਆਮ ਆਦਮੀ ਪਾਰਟੀ ਵਾਲੇ 150 ਬੰਦਾ ਇਹਨਾਂ ਨੇ ਇਕੱਠਾ ਕਰਿਆ ਸਾਹਮਣੇ ਪੋਲਿੰਗ ਬੂਥ ਤੇ ਔਰ ਇਹ ਜਾਲੀ VOTER ਅਸੀਂ ਫੜੇ ਨੇ 4-5 ਬੰਦੇ ਭੱਜ ਗਏ। ਪੁਲਿਸ ਕੁਝ ਨਹੀਂ ਕਰ ਰਹੀ ਜੀ, ਬੂਥ ਕਰਸ। ਇਵਨ ਕੇ ਪ੍ਰੈਜ਼ਾਈਡਿੰਗ ਅਫਸਰ ਵੀ ਕੁਝ ਨਹੀਂ ਕਰ ਰਿਹਾ। ਪ੍ਰੈਜ਼ਾਈਡਿੰਗ ਅਫਸਰ ਨੂੰ ਮਿਲਿਆਗਾ ਸਰ ਮੈਂ ਹਰੇਕ ਨੂੰ ਕਿਹਾ ਜੇ ਸਾਡਾ ਕੰਮ ਨਹੀਂ ਆਈਡੀ ਚੈੱਕ ਕਰਨ ਜਿਹੜਾ ਮਰਜੀ ਵੋਟ ਪਾਵੇ। ਅੱਛਾ। ਪ੍ਰੈਜ਼ਾਈਡਿੰਗ ਅਫਸਰ ਛੇ ਪਰਚੀ ਦਾ ਹੋਵੇ, ਆਈਡੀ ਨਹੀਂ ਹੈ ਪਰਚੀ ਹੋਵੇ, ਪਰਚੀ ਕਿਹਦੀ ਹੈ ਇਹ ਕਹਿੰਦਾ। ਮੈਂ RO ਨੂੰ ਕਿਹਾ ਏ ਕਹਿੰਦੇ ਸਾਡਾ ਕੰਮ ਨਹੀਂ ਅਸੀਂ ਪਰਚੀ ਦੀ ਆਈਟੀ ਚੈੱਕ ਕਰੀਏ ਜਾਲੀ ਵੋਟ ਪਵਾ ਰਹੇ ਨੇ ਮਿਲ ਕੇ ਪਵਾ ਰਹੇ ਨੇ ਸਾਡੇ ਚੈੱਕ ਕਰਾ ਕੇ ਜਾਲੀ ਵੋਟ ਪਵਾ ਰਹੇ ਮਿਲ ਕੇ ਪਵਾ ਰਹੇ ਨੇ ਮੈਂ ਸਰ ਕਹੇ ਹਰ ਪਾਇਆ ਕਿ ਮੈਂ ਕਿਹਾ ਕਿ VOTING ਤੋਂ ਪਹਿਲਾਂ ਚੈਕਿੰਗ ਕੀਤੀ ਜਾ ਰਹੀ ਹੈਗੀ ਇਹਦਾ ਮੈਂ ਜੀ ਇਹਨਾਂ ਦੇ ਏਜੰਟ ਬੈਠੇ ਆ ਹਾਂ ਇਹ ਵੀ ਚੈਕਿੰਗ ਕਰ ਰਹੇ 25 ਵਗੈਰਾ ਦੇ किसने अब जांच की कि ताईना ने जांच में बैठे हैं बंदा बढ़िया नहीं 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 बंदा बढ़िया तो इस बंदे को नहीं बोल रहे हैं चुर्बन है तो इस बंदे को नहीं बोल रहे हैं बंदा बढ़िया बंदा बढ़िया बंदा बढ़िया बंदा बढ़िया बंदा बढ़िया बंदा बढ़िया i'm <inaudible>